ਉੱਚਾ ਲੰਮਾ ਕੱਦ ਬਿੱਲੋ, ਉੱਚੇ ਤੇਰੇ ਨਖਰੇ, ਪੱਟ ਤੇ ਜੱਟਾਂ ਦੇ ਪੁੱਤ ਸੀਗੇ ਜਿਹੜੇ ਅੱਥਰੇ। ਇੱਕ ਰੰਗ ਰੂਪ ਬਿੱਲੋ ਤੇਰਾ ਲਿਸ਼ਕੇ, ਉੱਤੋਂ ਚੁੰਨੀ ਲਈ ਆ ਨਿਰੀ ਅਸਮਾਨ ਵਰਗੀ। ਸਾਂਭ ਸਾਂਭ ਮੁੰਡਾ ਤੈਨੂੰ ਫਿਰੇ ਰੱਖਦਾ, ਜੱਟੀ ਨੀਰੀ ਕੱਚ ਦੇ ਸਮਾਨ ਵਰਗੀ। ਸਤਿ ਸ੍ਰੀ ਅਕਾਲ ਜੀ। ਇਹ ਮੇਰਾ Song YouTube ਤੇ ਦੇਖਣ ਲਈ ਥੱਲੇ ਦਿੱਤੇ ਲਿੰਕ ਤੇ ਜਾਓ ਤੇ ਅੱਗੇ ਵੀ ਬਹੁਤ ਵਧੀਆ ਵਧੀਆ Song ਆ ਰਹੇ ਆ, ਗਾਂਹ ਛੇਤੀ ਰਿਲੀਜ਼ ਕਰਾਂਗੇ। ਤੁਹਾਡਾ ਪਿਆਰ ਚਾਹੀਦਾ ਮੈਨੂੰ, ਫੁੱਲ ਸਪੋਰਟ ਕਰੋ। ਤੇ ਨੈਕਸਟ Song ਮੈਂ ਰਿਲੀਜ਼ ਕਰਨ ਜਾ ਰਿਹਾ। ਹੋ ਪੱਟਾਂ ਵਿੱਚ ਬਿੱਲੋ ਸਾਨ ਜਿੰਨਾ ਜ਼ੋਰ ਨੀ, ਝੋਟੇ ਵਾਲੀ ਜੱਟ ਤੇਰਾ ਤੁਰੇ ਤੋਰ ਨੀ। ਉੱਠ ਤੜਕੇ ਨੂੰ ਛਕਦਾ ਮਲਾਈ, ਜਿੰਨਾ ਚਿਰ ਨਾਲ ਖੁਦਾ ਦੀ ਖੁਦਾਈ, ਬਿੱਲੋ ਘਟਣੀ ਨਾ ਜੱਟ ਦੀ ਚੜਾਈ। ਜਿੰਨਾ ਚਿਰ ਨਾਲ ਖੁਦਾ ਦੀ ਖੁਦਾਈ, ਬਿੱਲੋ ਘਟਣੀ ਨਾ ਜੱਟ ਦੀ ਚੜਾਈ। ਪਲੀਜ਼ ਸਾਰੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੇ ਵਧੀਆ ਲੱਗੇ। Thank you, ਤੁਹਾਡੇ ਸਪੋਰਟ ਦੀ ਬਹੁਤ ਬਹੁਤ ਲੋੜ ਆ। ਮੈਂ ਤੁਹਾਡਾ ਆਪਣਾ ਸੁੱਖ ਵਿਧੀ ਪੁਰੀਆ, ਲਵ you all.